4 ਸਾਲ ਦਾ ਨਿੱਕਾ ਸਰਦਾਰ ਜਿੱਦ ਕਰਕੇ ਤਾਏ ਦੇ ਨਾਲ ਟਰੈਕਟਰ ਚਲਾ ਰਿਹਾ ਸੀ ਖੇਤਾਂ ਦੇ ਵਿੱਚ, ਲੇਕਿਨ ਹੋ ਗਿਆ ਵੱਡਾ ਹਾਦਸਾ। ਮੁੰਡਾ ਛੋਟਾ ਟਰੈਕਟਰ ਤੋਂ ਥੱਲੇ ਡਿੱਗ ਕੇ ਰੋਟਾਵੀਟਰ ਦੇ ਵਿੱਚ ਆ ਕੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ, ਜਿਹਨੂੰ ਸੁਣ ਕੇ, ਜਿਹਨੂੰ ਦੇਖ ਕੇ ਪਰਿਵਾਰ ਦੇ ਵਿੱਚ ਤਾਂ ਜਿਹੜੀ ਦੁਖਦਾਈ ਘਟਨਾ ਵਾਪਰਨ ਦੇ ਨਾਲ ਸਿਰ ਤੇ ਦੁੱਖਾਂ ਦਾ ਪਹਾੜ ਤਾਂ ਡਿੱਗਾ ਹੀ ਆ, ਲੇਕਿਨ ਪਿੰਡ ਦੇ ਵਿੱਚ ਵੀ ਪੂਰੀ ਸ਼ੋਕ ਦੀ ਲਹਿਰ ਛਾ ਚੁੱਕੀ ਹੈ, ਕਿਉਂਕਿ ਇਹ ਛੋਟਾ ਸਰਦਾਰ ਜਿਹੜਾ ਹੈਗਾ ਸੀ 4 ਸਾਲ ਦਾ, ਇਹ ਜਿੱਦ ਕਰਕੇ ਖੇਤਾਂ ਦੇ ਵਿੱਚ ਚਲਾ ਗਿਆ ਸੀ। ਇਹਦਾ ਟਰੈਕਟਰ, ਚਾਚਾ ਤਾਇਆ ਉੱਥੇ ਜਿਹੜਾ ਟਰੈਕਟਰ ਚਲਾ ਰਿਹਾ ਸੀ, ਉਸ ਟਰੈਕਟਰ ਉੱਤੇ ਜਾ ਕੇ ਬੈਠ ਗਿਆ, ਲੇਕਿਨ ਟਰੈਕਟਰ ਚੱਲਦੇ ਹੋਏ ਅਚਾਨਕ ਇਹ ਥੱਲੇ ਡਿੱਗ ਪਿਆ ਤੇ ਫਿਰ ਰੋਟਾਵੀਟਰ ਦੇ ਵਿੱਚ ਆ ਕੇ ਇਹਦੀ ਮੌਤ ਹੋ ਗਈ। ਇਹ ਤੁਹਾਨੂੰ ਦੱਸ ਦਈਏ ਕਿ ਮਾਂ ਪਿਓ ਦਾ ਇਕੱਲਾ ਪੁੱਤ ਹੈਗਾ ਸੀ। ਜਦੋਂ ਇਹ ਦੁਖਦਾਈ ਘਟਨਾ ਦੇ ਬਾਰੇ ਪਰਿਵਾਰ ਨੂੰ ਪਤਾ ਲੱਗਾ ਤੇ ਉੱਥੇ ਸਾਰੇ ਪਰਿਵਾਰ ਦੇ ਸਿਰ ਉੱਤੇ ਜਿਹੜਾ ਹੈਗਾ ਦੁੱਖਾਂ ਦਾ ਪਹਾੜ ਜਿਹੜਾ ਡਿੱਗ ਗਿਆ ਕਿ ਨਾਲ ਦੇ ਨਾਲ ਚੀਕ ਚਿਹਾੜਾ ਪੈ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮਾਂ ਦਾ ਦਰਦ ਦੇਖਿਆ ਨਹੀਂ ਜਾ ਰਿਹਾ ਤੇ ਪਿਓ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈਗਾ। ਇੱਕ ਛੋਟੀ ਜਿਹੀ ਅਣਗਹਿਲੀ ਕਹਿ ਲਓ ਜਾਂ ਬਚਪਨਾ ਕਹਿ ਲਓ ਜਾਂ ਕੁਛ ਵੀ ਕਹਿ ਲਓ, ਇੱਕ ਹਾਦਸਾ ਜੋ ਮਾਲਕ ਨੂੰ ਮਨਜ਼ੂਰ ਸੀ ਉਹ ਤੇ ਹੋ ਗਿਆ, ਲੇਕਿਨ ਕਿਤੇ ਨਾ ਕਿਤੇ ਪਿੱਛੇ ਛੱਡ ਗਿਆ ਪਰਿਵਾਰ ਦੇ ਵਿੱਚ ਦੁੱਖਾਂ ਦਾ ਰੋਣਾ ਚ ਵੀ ਸਾਰੀ ਜ਼ਿੰਦਗੀ ਦਾ ਪਛਤਾਵਾ।